ਸੋਲੀ, ਹੁਣ ਤੈਨੂੰ ਗਾਲਾਂ ਪੈਣੀਆਂ। ਤੁਸੀਂ ਦੇਖਿਓ ਇਹਨੂੰ ਗਾਲਾਂ ਕਿੰਨੀਆਂ ਪੈਂਦੀਆਂ। ਇਹਨੂੰ ਦਾਣਾ ਕਿੰਨਾ ਪਾਉਣਾ ਹੁੰਦਾ?
ਤਿੰਨ ਪਾ ਦਿੰਦਾ ਹਾਂ।
ਤਿੰਨ ਪਾ ਦੇਣਾ ਆ, ਬਸ ਥੋੜਾ ਜਿਹਾ ਵਧਾ ਦੇ ਪੁੱਤ, ਥੋੜਾ ਜਿਹਾ ਨਾ ਰਾਜੀ ਕਰਕੇ ਫਿਰ ਵੀਡੀਓ ਬਣਾਵਾਂਗੇ। ਹੁਣ ਗਾਲਾਂ ਦੇਖਿਓ ਇਹਨੂੰ, ਗਾਲਾਂ ਦੇਖਿਓ ਕਿੰਨੀਆਂ ਦਿੰਦਾ। ਥੋੜਾ ਜਿਹਾ ਲੇਟ ਆ ਸੋਲੀ, ਬਾਹਲੀਆਂ ਗਾਲਾਂ ਪੈਣੀਆਂ ਤੈਨੂੰ। ਸ਼ੁਰੂ ਹੋ ਗਈਆਂ ਹਜੇ ਨਾ ਇੱਧਰ ਦੀ ਬਾਹਰ। ਇੱਕ ਮਿੰਟ ਰੁਕ ਜਾ, ਇੱਕ ਮਿੰਟ, ਮੈਂ ਰਿਐਕਸ਼ਨ ਨੋਟ ਕਰੂੰਗਾ ਉਹਦਾ, ਰਿਐਕਸ਼ਨ ਨੋਟ ਕਰੂੰ। ਬੱਚਾ ਕਿੱਥੇ ਆ? ਆ ਆ ਗਿਆ। ਆ ਤੇ ਹੈਗਾ। ਹੁਣ ਤੇ ਦੇਖਿਓ, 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 ਲੜਦਾ ਦੇਖੋ ਮਾੜਾ ਯਾਰ। ਆ ਦੇਖੋ, ਇੱਥੇ ਪਾ, ਰੁਕ ਜਾ, ਰੁਕ ਜਾ।
ਚੱਲ ਪਿੱਛੇ।
ਸੋਲੀ, ਕੰਨ ਨੀਵੇਂ, ਗਾਲਾਂ ਆ ਦੇ। ਹੁਣ ਦਾਣਾ ਪਾਏ ਤੋਂ ਵੱਢਣ ਜਾਊ। ਆ ਦੇ, ਆ ਦੇ। ਸੋਲੀ, ਤੈਨੂੰ ਖਾ ਜੂ, ਤੂੰ ਲੇਟ ਕਿਉਂ ਕਰਦਾ? ਚੱਲ ਜਾ ਪੁੱਤ, ਖਾ ਲਾ, ਜੋ ਖਾ ਲਾ, ਖਾ ਲਾ, ਤੈਨੂੰ ਕੋਈ ਨਹੀਂ ਰੋਕਦਾ ਤੈਨੂੰ।
ਖਾ ਲਾ।
ਲੜਨ ਗਿਆ। ਬਾਹਲਾ ਜ਼ਹਿਰੀ ਆ, ਜੇ ਕਿਤੇ ਲੇਟ ਹੋ ਜੇ। ਇਹ ਤਾਂ ਖਾਂਦਾ ਨਹੀਂ, ਜੇ ਕਿਤੇ ਘੋੜੀਆਂ ਤੋਂ ਮਗਰੋਂ ਪਾ ਦੇਣਾ, ਜੇ ਤਾਂ ਕਿਤੇ ਹੁਣ ਤਾਂ ਘੋੜੀਆਂ ਤੋਂ ਪਹਿਲਾਂ ਪਾਤਾ, ਚਲੋ ਹਨਾ, ਇੰਨੀ ਕੁ ਇੱਜ਼ਤ ਆ। ਘੋੜੀਆਂ ਤੋਂ ਮਗਰੋਂ ਪਾ ਦਿਓ, ਫਿਰ ਤਾਂ ਖਾਂਦਾ ਨਹੀਂ, ਫਿਰ ਤਾਂ ਖਾਣ ਆਉਂਦਾ ਬੰਦੇ ਨੂੰ ਵੀ ਮੈਨੂੰ ਕਿਉਂ ਪਾਇਆ। ਆ ਮੈਂ ਲਾ ਦਿੰਨਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਤੇ ਇੱਕ ਗੱਲ ਤੁਸੀਂ ਹੋਰ ਨੋਟ ਕਰੋ ਸੱਜਣ, ਆਪਣੇ ਨਾ ਆ ਦੇਖੋ, ਉੱਪਰਲੇ ਬਾਰ ਖੁੱਲੇ ਹੀ ਆ ਹੁਣ, ਮਤਲਬ ਪੂਰੀ ਸੀਤ ਲਹਿਰ ਵਗਦੀ ਆ, ਪੂਰੀ ਫੁੱਲ। ਪਰ ਆਪਣੇ ਆਹ ਬਾਰ ਆ ਜਿਹੜੇ ਉੱਪਰਲੇ ਪਾਸਿਓਂ ਇਹ ਖੁੱਲੇ ਹੀ ਆ, ਝੁੱਲ ਆਪਾਂ ਕਦੇ ਪਾਇਆ ਨਹੀਂ। ਤੇ ਆਪਣੀਆਂ ਤਾਂ ਘੋੜੀਆਂ ਦਾ ਵੀ ਜੇ ਤੁਸੀਂ ਦੇਖੋਗੇ ਨਾ, ਘੋੜੀਆਂ ਵਾਲਾ ਵੀ ਜਿਹੜੇ ਉੱਪਰਲੇ ਬਾਰ ਆ ਉਹ ਖੁੱਲੇ ਹੀ ਆ। ਇਧਰਲੇ ਪਾਸੇ ਆ ਪਤਾ, ਆਹ ਦੇਖੋ, ਆਹ ਬਾਹਰ ਖੜੀਆਂ, ਹੁਣ ਮੇਰਾ ਇਰਾਦਾ ਅੰਦਰ ਕਰ ਦਿਆਂਗੇ। ਤੇ ਆਹ ਉੱਪਰਲੇ ਪਾਸਿਓਂ ਦੇਖੋ ਖੁੱਲੇ ਹੀ ਆ, ਆਹ ਉੱਪਰਲੇ ਪਾਸਿਓਂ ਇੱਥੇ ਨਹੀਂ ਪਾਇਆ, ਕੁਛ ਨਹੀਂ ਪਾਇਆ। ਤੇ ਆਹ ਹਵਾ ਵੀ ਆ ਜਿਹੜੀ, ਆ ਦੇਖੋ, ਆਹ ਹਵਾ, ਆਹ ਦੇਖੋ, ਐਂ ਆਰ ਪਾਰ ਲੰਘਦੀ ਹੋਈ ਆ ਇੱਥੋਂ ਦੀ ਵੀ। ਮਤਲਬ ਇੰਨਾ ਕਦੇ ਵੀ ਨਹੀਂ ਕੀਤਾ, ਕਦੇ ਵੀ। ਇੰਨਾ ਕੁ ਐਂ ਰੱਖ ਦਿੰਨੇ ਹੁੰਨੇ ਅਸੀਂ ਤਾਂ। ਤੇ ਫਿਰ ਵੀ ਉਹ ਮਾਲਕ ਦੀ ਕਿਰਪਾ ਹੈ, ਕਦੇ ਜ਼ੁਕਾਮ ਨਹੀਂ ਹੋਇਆ ਘੋੜਿਆਂ ਨੂੰ, ਕਦੇ ਕੋਈ ਪ੍ਰੋਬਲਮ ਨਹੀਂ ਆਈ ਇਸ ਤਰ੍ਹਾਂ ਦੀ।